ਕੁਝ ਲੋਕ ਇੱਕ ਘਰ ਦੇ ਅੰਦਰ ਵੜਦੇ ਨੇ, ਕੁਝ ਦੇਰ ਅੰਦਰ ਹੀ ਰਹਿੰਦੇ ਨੇ ਤੇ ਫਿਰ ਮੋਟਰਸਾਈਕਲ ਤੇ ਸਵਾਰ ਹੋ ਚਲੇ ਜਾਂਦੇ ਨੇ। ਥੋੜੀ ਦੇਰ ਬਾਅਦ ਖੂਨ ਨਾਲ ਲਥਪਥ ਇੱਕ ਸ਼ਖਸ ਬਾਹਰ ਆਉਂਦਾ ਹੈ। ਇਹ ਤਸਵੀਰਾਂ ਫਿਰੋਜ਼ਪੁਰ ਦੇ ਜ਼ੀਰਾ ਦੀਆਂ ਨੇ, ਜਿੱਥੇ ਸਾਬਕਾ ਐਮਸੀ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਹੋਇਆ ਹੈ। ਪੂਰੀ ਘਟਨਾ ਸੀਸੀਟੀਵੀ 'ਚ ਕੈਦ ਹੋ ਗਈ ਹੈ। ਪ੍ਰਤੱਖਦਰਸ਼ੀ ਦੇ ਮੁਤਾਬਿਕ ਉਹ ਵਾਰਦਾਤ ਵਾਲੀ ਥਾਂ ਦੇ ਨੇੜੇ ਕੰਮ ਕਰ ਰਿਹਾ ਸੀ। ਉਸ ਨੂੰ ਕੁਝ ਆਵਾਜ਼ਾਂ ਸੁਣਾਈ ਦਿੱਤੀਆਂ ਤਾਂ ਉਸਨੇ ਅੰਦਰ ਜਾ ਕੇ ਦੇਖਿਆ, ਕੁਝ ਅਣਪਛਾਤੇ ਲੋਕ ਐਮਸੀ ਪਵਨ ਕੁਮਾਰ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਰਹੇ ਸਨ। ਐਮਸੀ ਖੂਨ ਨਾਲ ਲਥਪਥ ਪਿਆ ਸੀ। ਜਦੋਂ ਉਸ ਨੂੰ ਛੁਡਾਉਣ ਲਈ ਉਹ ਅੱਗੇ ਵਧਿਆ ਤਾਂ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ, ਜਿਸ ਤੋਂ ਬਾਅਦ ਫੱਟੜ ਹਾਲਤ ਵਿੱਚ ਪਵਨ ਕੁਮਾਰ ਨੂੰ ਸਿਵਲ ਹਸਪਤਾਲ ਲਿਜਾਂਦਾ ਗਿਆ। ਸਿਵਲ ਹਸਪਤਾਲ ਨੇ ਉਸ ਨੂੰ ਅਗਾਂਹ ਮੋਗਾ ਰੈਫਰ ਕਰ ਦਿੱਤਾ।
ਸਾਡੇ ਕੋਲ ਇੱਕ ਪੇਸ਼ੈਂਟ ਆਇਆ ਸੀ ਜੀ, ਪਵਨ ਕੁਮਾਰ ਸਨ of Khajjan Singh Khajjan Chand. ਅ, ਇਹਦੇ ਕਾ ਦੋ ਦੋ ਥਾਵਾਂ 'ਤੇ ਜ਼ਿਆਦੀਆਂ ਸੱਟਾਂ ਸੀਗੀਆਂ, ਇੱਕ ਸਿਰ 'ਤੇ ਸੀਗੀ ਅਤੇ ਇੱਕ ਹੱਥ 'ਤੇ ਸੀਗੀ। ਤਾਂ ਸੱਟਾਂ ਜ਼ਿਆਦਾ ਆ, ਮ- ਮਤਲਬ ਸੀਰੀਅਸ ਹੋਣ ਕਰਕੇ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਸੀ ਇੱਥੋਂ ਹਾਇਰ ਸੈਂਟਰ 'ਤੇ ਫਸਟ ਏਡ ਦੇ ਕੇ। ਕੰਡੀਸ਼ਨ ਤਾਂ ਇੱਥੋਂ ਤਾਂ ਸੱਟ ਜ਼ਿਆਦਾ ਸੀ, ਇਸ ਕਰਕੇ ਅੱਗੇ ਭੇਜਤਾ ਹੈ। ਬਾਕੀ ਉਹ ਜੋ ਵੀ ਰਿਪੋਰਟ ਉੱਥੋਂ ਆਏਗੀ, ਉਸ ਉਸ ਦੇ ਬਿਹਾਫ 'ਤੇ ਪਤਾ ਲੱਗੇਗਾ।